ਮਾਂ ਬੋਲੀ ਦੀ, ਸੁਣ ਕੇ ਗੱਲ ਪੰਜਾਬੀ ਮਾਂ ਬੋਲੀ ਦੀ, ਜਿਹੜਾ ਮਾਰੇ ਨਾ ਤਾੜੀ, ਉਹ ਕਾਹਦਾ ਪੰਜਾਬੀ? ਉਹ ਪੰਜਾਬੀ ਨਹੀਂ ਹੋ ਸਕਦਾ, ਜੋ ਪੰਜਾਬੀ ਨੂੰ, ਪੰਜਾਬੀ ਮਾਂ ਬੋਲੀ ਨੂੰ ਸਤਿਕਾਰ ਨਾ ਦੇਵੇ। ਰੱਬ ਦਾ ਬਣਾਇਆ ਹੋਇਆ ਬੰਦਾ ਝੂਠਾ ਹੋ ਗਿਆ ਔਰ ਬੰਦੇ ਦਾ ਬਣਾਇਆ ਹੋਇਆ ਕਾਗਜ਼ ਸੱਚਾ ਹੋ ਗਿਆ। ਰੱਬ ਦਾ ਬਣਾਇਆ ਹੋਇਆ ਬੰਦਾ ਤਾਂ ਝੂਠਾ, ਬੰਦੇ ਨੇ ਜੋ ਕਾਗਜ਼ ਤੇ ਲਿਖ ਲਿਆ ਉਹ ਸੱਚਾ। ਇਸ ਲਈ ਬੰਦਾ ਸਬੂਤ ਮੰਗਦਾ ਹੈ। ਰੋਪੜ ਸ਼ਹਿਰ ਦਾ ਪਿੰਡ ਮੀਰਪੁਰ ਜਾਂ ਹੀਰਪੁਰ, ਮੇਰੇ ਦਿਮਾਗ ਵਿਸਰ ਗਿਆ, ਦਿਮਾਗ ਚੋਂ ਨਾਮ ਵਿਸਰ ਗਿਆ। ਰੋਪੜ ਜਿੱਥੋਂ ਦੀ ਭਾਖੜਾ ਲੰਘਦੀ ਹੈ, ਇੰਨਾ ਹੀ ਬਹੁਤ ਹੈ। ਉਸ ਜ਼ਿਲ੍ਹੇ ਦਾ ਇੱਕ ਪਿੰਡ ਹੈ ਮੀਰਪੁਰ, ਉੱਥੋਂ ਪਾਣੀ ਮੁੱਕ ਗਿਆ ਸੀ, ਤਰੱਕੀ ਕੀਤੀ ਹੈ। ਸਰਹੰਦ ਸ਼ਹਿਰ ਦਾ ਪਿੰਡ, ਸਰਹੰਦ ਵਿੱਚੋਂ ਵੀ ਭਾਖੜਾ ਨਿਕਲ ਰਹੀ ਹੈ, ਉੱਥੋਂ ਵੀ ਪਾਣੀ ਮੁੱਕ ਗਿਆ। ਸੰਗਰੂਰ ਵਾਲਿਆਂ ਨੇ ਅਨਾਉਂਸਮੈਂਟ ਕੀਤੀ ਹੈ, ਮੇਰੇ ਫੋਨ 'ਚ ਨੇ ਹਾਲੀਆ ਸਬੂਤ ਵੀਡੀਓ। ਉਹਨਾਂ ਨੇ ਵੀ ਅਨਾਉਂਸ ਕੀਤਾ ਵੀ ਕਿਸੇ ਦਾ ਰਿਸ਼ਤੇਦਾਰ ਭੈਣ ਭਾਈ ਆਵੇ ਨਾ ਭਾਈ, ਸਾਡੇ ਕੋਲੇ ਪਾਣੀ ਨਹੀਂ ਹੈ, ਅਸੀਂ ਨਵ੍ਹਾ ਧਮਾ ਨਹੀਂ ਸਕਦੇ ਉਹਨਾਂ ਦੇ ਮਹਿਮਾਨਾਂ ਨੂੰ। ਪਾਣੀ ਜਾਣ ਲੱਗ ਗਿਆ, ਬੱਚੇ ਸਾਡੇ ਸਾਡੇ ਕੋਲ ਨਹੀਂ, ਦਰਖਤ ਸਾਡਾ ਕੋਈ ਹੈ ਨਹੀਂ, ਪਾਣੀ ਸਾਡੇ ਕੋਲ ਨਹੀਂ ਹੈ। ਗੱਲ ਅੱਛਾ ਮੈਸੇਜ ਦੇਣਾ, ਮੈਂ ਬੁਲਾਰਾ, ਚੰਗਾ ਚਾਹੇ ਮਾੜਾ, ਆਪਦੀ ਰੋਟੀ ਕਮਾ ਰਿਹਾ। ਮੇਰਾ ਸੱਚ ਦਾ ਸੌਦਾ ਤੋਲਣਾ, ਸੱਚ ਦਾ ਹੋਕਾ ਦੇਣਾ ਮੇਰਾ ਫਰਜ਼ ਹੈ। ਤੁਸੀਂ ਵੀ ਆਪਣੇ ਕੋਸ਼ਿਸ਼ ਕਰੋ, ਸੇਖੋਂ ਸਾਹਿਬ ਨੇ ਗੱਲ ਦੱਸ ਹੀ ਦਿੱਤੀ ਵੀ ਕੋਸ਼ਿਸ਼ ਕਰਿਓ, ਇੱਥੋਂ ਕਸਮ ਖਾ ਕੇ ਉੱਠਿਓ, ਸੋਚ ਕੇ ਉੱਠਿਓ ਵੀ ਨਹੀਂ, ਅਸੀਂ ਆਪਦੇ ਘਰ ਦੇ ਬਾਹਰ ਇੱਕ ਬੂਟਾ ਜ਼ਰੂਰ ਲਾਉਣਾ, ਬੂਟਾ ਜ਼ਰੂਰ ਲਾਇਓ, ਰੁੱਖ ਲਾਇਓ।
ਸ਼ਰਬਤ, ਸਾਡੀ ਖੂਹੀ ਦਾ ਪਾਣੀ ਸ਼ਰਬਤ, ਵੇ ਮੈਂ ਇੱਥੇ ਤੇ ਢੋਲ ਮੇਰਾ ਪਰਬਤ, ਸਾਡੀ ਖੂਹੀ ਦਾ ਪਾਣੀ ਸ਼ਰਬਤ। ਵੇ ਮਾਹੀਆ ਛੱਡ ਗਿਆ ਸਾਡਾ ਵੇਹੜਾ, ਲੋਕਾਂ ਦੇ ਘਰ ਚਿਰਾਗ ਮਚੇਂਦੇ, ਸਾਡੇ ਮਾਹੀ ਦੇ ਘਰ ਨ੍ਹੇਰਾ। ਓ ਗੁਲਾਮ ਫਰੀਦਾ, ਓ ਘਰ ਨਹੀਂ ਓ ਵਸਦੇ। ਮੋਤੀਏ ਦਾ ਤੇ ਮੈਂ ਤੇਰੀ ਖੁਸ਼ਬੂ ਢੋਲਾ, ਤੂੰ ਫੁੱਲ ਮੋਤੀਏ ਦਾ ਤੇ ਮੈਂ ਤੇਰੀ ਖੁਸ਼ਬੂ ਢੋਲਾ।
<laughs>
ਸੰਮੀ ਮੇਰੀ ਬਣ ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀ, ਸੰਮੀ ਮੇਰੀ ਬਣ ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀ। ਲੱਦ ਰਹੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ। ਲੱਦ ਰਹੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ। ਹੋ ਸ਼ੀਸ਼ਾ ਹਾਂ ਸ਼ੀਸ਼ਾ ਹੋ, ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਜਾਣੀ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਅਤੇ ਧੰਨਵਾਦ ਉਹਨਾਂ ਪੇਰੈਂਟਸ ਦਾ ਜਿਹੜੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਹਲੇ ਸੱਭਿਆਚਾਰ ਨਾਲ ਜੋੜ ਕੇ ਰੱਖਿਆ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਕਾਫਲਾ ਇੱਦਾਂ ਹੀ ਚੱਲਦਾ ਰਹੂਗਾ ਤੇ ਸਾਡੀ ਪੰਜਾਬੀ ਮਾਂ ਬੋਲੀ, ਸਾਡਾ ਪੰਜਾਬੀ ਸੱਭਿਆਚਾਰ ਇੱਦਾਂ ਹੀ ਫੈਲਦਾ ਰਹੇ। ਤੁਹਾਤੋਂ ਉਮੀਦ ਆ, ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੋ, ਆਪਣੇ ਸ਼ਹਿਰ ਨਾਲ ਜੋੜੋ, ਆਪਣੇ ਵਾਤਾਵਰਣ ਨਾਲ ਜੋੜੋ। ਜਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਸ਼ੌਂਕ ਨਾਲ ਭੰਗੜੇ ਤੇ ਭੇਜਦੇ ਹੋ, ਉਹਨੂੰ ਕਲਚਰ ਨਾਲ ਜੋੜਦੇ ਹੋ, ਉਵੇਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿੰਨੇ ਇੱਥੇ ਅੱਜ ਬੈਠੇ ਹੋ, ਸਾਰੇ ਇੱਕ ਆਪਣੇ ਆਪ ਨਾਲ ਵਾਅਦਾ ਕਰਕੇ ਜਾਓ ਕਿ ਆਪਦੇ ਘਰ ਦੇ ਬਾਹਰ ਇੱਕ ਪੰਜਾਬ ਦਾ ਰੁੱਖ ਜ਼ਰੂਰ ਲਾਓਗੇ, ਤਾਂ ਕਿ ਅਗਲੇ ਸਾਲ ਨੂੰ ਜਿਹੜੀ ਹੁਣ ਤੁਹਾਨੂੰ ਏਸੀ 'ਚ ਬੈਠਿਆਂ ਨੂੰ ਵੀ ਗਰਮੀ ਲੱਗਦੀ ਹੈ, ਆਪਾਂ ਕੁਛ ਨਾ ਕੁਛ ਟੈਂਪਰੇਚਰ ਘਟਾ ਲਈਏ। ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ, ਆਪਣਾ ਪੰਜਾਬੀ ਕਲੱਬ ਦਾ ਸੈਕਟਰੀ।
ਤਾਂ ਕੀ ਕਹਿਣਾ ਚਾਹੋਗੇ, ਐਡਾ ਵਧੀਆ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ?
ਹਰ ਸਾਲ ਲਾਉਂਦੇ ਹਾਂ ਜੀ। ਇਹ ਸਮਰ ਕੈਂਪ ਤੋਂ ਬਾਅਦ ਅਸੀਂ ਫੰਕਸ਼ਨ ਕਰਾਉਂਦੇ ਹਾਂ ਇਸ 'ਚ, ਜਿਹ 'ਚ ਪਰਫੋਰਮ ਕਰਾਉਂਦੇ ਹਾਂ। ਜਿੰਨੇ ਬੱਚੇ ਸਿੱਖਦੇ ਆ, ਉਹ ਇਸ ਸਟੇਜ 'ਤੇ ਆ ਕੇ ਫਿਰ ਪਰਫੋਰਮ ਕਰਦੇ ਆ, ਜਿਨ੍ਹਾਂ ਨਾਲ ਉਹਨਾਂ ਦਾ ਉਤਸ਼ਾਹ ਵੱਧਦਾ, ਉਹਨਾਂ ਨੂੰ ਪਤਾ ਲੱਗਦਾ ਕਿ ਕਿਵੇਂ ਸਟੇਜ 'ਤੇ ਅਸੀਂ ਐਂਟਰੀ ਕਰਨੀ ਆ ਤੇ ਉਹ ਖੁੱਲ੍ਹ ਜਾਂਦੇ ਆ।
ਤਾਂ ਕਿੰਨੇ ਤੋਂ ਕਿੰਨੇ ਸਾਲ ਤੱਕ ਦੇ ਇੱਥੇ ਪਾਰਟਿਸਪੇਟ ਕਰ ਰਹੇ, ਸਿੱਖ ਰਹੇ?
ਸਾਡੇ ਕਲੱਬ ਦੇ ਵਿੱਚ 5 ਤੋਂ ਲੈ ਕੇ 55 ਸਾਲ ਤੱਕ ਦੇ ਬਜ਼ੁਰਗ ਵੀ ਆਏ ਨੇ, ਜਿਨ੍ਹਾਂ ਨੇ ਭੰਗੜੇ ਨੂੰ ਸਿੱਖਿਆ।
ਤੇ ਪਰ ਲੁਧਿਆਣੇ ਵਿੱਚੋਂ ਆਏ ਨੇ ਜਸਟ ਜਾਂ ਲੁਧਿਆਣੇ ਤੋਂ ਬਾਹਰ ਵੀ?
ਨਹੀਂ, ਲੁਧਿਆਣੇ 'ਚ ਆਏ ਨੇ। ਲੁਧਿਆਣੇ ਤੋਂ ਬਾਹਰ ਜਿਹੜੇ ਇੱਕ ਦੂਜੇ ਦੇ ਰਿਸ਼ਤੇਦਾਰ ਰਹਿਣ ਆਏ ਸੀਗੇ, ਉਹਨਾਂ ਨੇ ਵੀ ਕੈਂਪ ਨੂੰ ਜੁਆਇਨ ਕੀਤਾ।
ਤਾਂ ਕਿੰਨੇ ਤੋਂ ਕਿੰਨੇ ਤੱਕ ਇਹ ਕੈਂਪ ਚੱਲੇਗਾ?
ਇਹ 26 ਮਈ ਤੋਂ ਸਟਾਰਟ ਕੀਤਾ ਸੀਗਾ। 26 ਮਈ ਤੋਂ ਲੈ ਕੇ ਅੱਜ 26 ਜੂਨ, ਇੱਕ ਮਹੀਨਾ ਲਗਾਤਾਰ ਅਸੀਂ ਫੰਕਸ਼ਨ ਕੀਤਾ ਹੈ।
ਠੀਕ ਹੈ ਜੀ, ਧੰਨਵਾਦ ਜੀ।
Thank you.
ਹਾਂਜੀ ਮੰਗੂ ਜੀ।
ਆ ਜਾਓ ਬਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਮਹਿਕਜੋਤ ਸਿੰਘ।
ਬਹੁਤ ਵਧੀਆ ਸਿਖਲਾਈ ਦਿੱਤੀ ਤੁਸੀਂ ਬੱਚਿਆਂ ਨੂੰ, ਬਹੁਤ ਵਧੀਆ ਪਰਫਾਰਮੈਂਸ ਦੇਖੀ, ਕੀ ਕਹਿਣਾ ਚਾਹੋਗੇ?
ਇਹਨਾਂ ਨੇ ਆਪਣਾ ਪੂਰਾ 100% ਦਿੱਤਾ, ਬਹੁਤ ਸੋਹਣਾ ਕੀਤਾ। ਮੈਂ ਦੇਖ ਕੇ ਸੱਚੀ ਖੁਸ਼ ਹੋ ਗਿਆ ਸੀਗਾ।
ਇਹ ਸਾਰੇ ਸਕੂਲ ਕਾਲਜ ਦੇ ਕਿੱਥੋਂ ਸਟੂਡੈਂਟਸ ਲਏ ਹੋਏ ਤੁਸੀਂ?
ਇਹ ਪਲੱਸ 2 ਵਾਲੇ ਵੀ ਜਵਾਕ ਨੇ, ਵਿੱਚ ਕਾਲਜ ਦੇ ਵਿੱਚ। ਆ ਦੇਖੋ, ਤੁਹਾਡੇ ਸਾਹਮਣੇ ਨੇ ਸਾਡੇ ਅੰਕਲ ਜੀ, ਇੱਕ ਆਹ ਅੰਕਲ ਜੀ, ਆ ਦੇਖੋ, ਇਹ ਵਿਆਹੇ ਹੋਏ ਨੇ, ਦੇਖ ਲਓ, ਇਹ ਕਰਦੇ ਪਏ।
ਓਕੇ, ਤਾਂ ਕਿੰਨਾ ਕੁ ਟਾਈਮ ਲੱਗਿਆ ਤਿਆਰੀ ਕਰਨ ਵਿੱਚ?
ਇਹਨਾਂ ਨੂੰ ਆਰਾਮ ਨਾਲ ਮਹੀਨਾ, ਸਾਨੂੰ ਸਾਡਾ ਸਮਰ ਕੈਂਪ ਸੀਗਾ ਪੂਰਾ ਮਹੀਨੇ ਦਾ। ਪਹਿਲਾਂ ਨਾਲ ਅਸੀਂ ਭੰਗੜਾ ਕਰਾਇਆ, ਭੰਗੜੇ ਤੋਂ ਬਾਅਦ ਫਿਰ ਅਸੀਂ ਗਰੁੱਪ ਵਗੈਰਾ ਬਣਾ ਕੇ ਮਲਵਈ ਗਿੱਧੇ ਲਈ ਸਪੈਸ਼ਲੀ ਕੱਢੇ।
ਇਸ ਤਰ੍ਹਾਂ ਇਹਨਾਂ ਸਭ ਦਾ ਫਸਟ ਟਾਈਮ ਸੀ ਜਾਂ ਪਹਿਲੇ ਵੀ ਕੋਈ ਸਿੱਖ
ਇਹਨਾਂ ਸਾਰਿਆਂ ਦਾ ਫਸਟ ਟਾਈਮ ਸੀਗਾ ਮਲਵਈ ਗਿੱਧੇ।
ਓਕੇ, ਨੈਕਸਟ ਕੀ ਪਲਾਨਿੰਗ ਹੋਏਗੀ?
ਨੈਕਸਟ ਟੂ ਨੈਕਸਟ ਈਅਰ ਚਲੋ ਕਰਾਂਗੇ ਸਟਾਰਟ, ਜੇ ਆਣਗੇ ਦੁਬਾਰਾ ਇਹਨਾਂ ਨਾਲ ਹੀ ਫਿਰ ਦੇਖਾਂਗੇ ਕੀ ਕਰਦੇ ਹੋਰ।
ਇਹ ਕਲੱਬ ਵਾਸਤੇ ਕੀ ਕਹਿਣਾ ਚਾਹੋਗੇ?
ਕਲੱਬ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਪੰਜਾਬੀ ਸੱਭਿਆਚਾਰਕ ਬੱਚਿਆਂ ਨੂੰ ਜੋੜੀਏ, ਸਾਰਿਆਂ ਨੂੰ, ਜਿੰਨੀ ਜਿਹੜੀ ਉਮਰ ਦੇ ਹੈਗੇ ਬੱਚੇ ਜਾਂ ਫਿਰ ਕੋਈ ਬਜ਼ੁਰਗ ਹੋ ਗਏ, ਉਹਨਾਂ ਸਾਰਿਆਂ ਨੂੰ ਜੋੜੀਏ ਤੇ ਕਰਾਈਏ, ਜਿੰਨਾ ਪੰਜਾਬ ਦੇ ਨਾਲ ਜੋੜ ਸਕੀਏ ਜੋੜੀਏ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਕੋਈ ਇੱਕ ਨੰਬਰ ਦੇ ਦਿਓ ਆਪਣਾ, ਸੈਂਡ ਕਰ।
ਓ ਐਕਟਿਵਾ ਹੋਂਡਾ ਲੈ ਕੇ ਫਿਰਦੀ ਫਿਰਦੀ ਸਰੇ ਬਾਜ਼ਾਰ ਨੀ ਯਾਰਾਂ ਓ ਯਾਰਾਂ ਨੇ ਵੀ ਲੈ ਲਿਆ ਯਾਮਾ ਦੇ ਕੇ ਕਿਸ਼ਤਾਂ ਚਾਰ, ਹੁਣ ਤੂੰ ਮੰਨਦੀ ਨੀ, ਹੁਣ ਤੂੰ ਮੰਨਦੀ ਨੀ।
ਉਹ ਨੂੰਹ ਤਾਂ ਗਈ ਸੀ ਇੱਕ ਦਿਨ ਪੇਕੇ, ਸੱਸ ਘਰੇ ਸੀ ਕੱਲੀ। ਬਈ ਬਾਪੂ ਜੀ ਤੋਂ ਅੱਖ ਬਚਾ ਕੇ, ਬਾਪੂ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ। ਬਈ ਸੁਰਖੀ ਬਿੰਦੀ ਪਾਊਡਰ ਲਾ ਕੇ, ਸੁਰਖੀ ਬਿੰਦੀ ਪਾਊਡਰ ਲਾ ਕੇ।
ਧੂਰੀ ਸੁਣੀ ਦੀ ਬਾਈ ਧੂਰੀ ਚੱਲਦੀ ਰੇਲ ਸੁਣੀ ਦੀ। ਓ ਮਲੇਰਕੋਟਲੇ ਲਾਗ ਧੂਰੀ ਸੁਣੀ ਦੀ ਬਾਈ ਧੂਰੀ ਚੱਲਦੀ ਰੇਲ ਸੁਣੀ ਦੀ। ਰੇਲ ਮਾਰਦੀ ਕੂਕਾਂ ਵਿਆਹ ਦੀ ਬੁੱਢੜੇ ਨੂੰ, ਟੀਟੂ ਮਾਂ ਨੂੰ ਕੂਕਾਂ ਵਿਆਹ ਦੀ ਬੁੱਢੜੇ ਨੂੰ।
ਹਾਂਜੀ, ਕੀ ਕਹਿਣਾ ਚਾਹੋਗੇ? ਐਡੀ ਅੱਛੀ ਪਰਫਾਰਮੈਂਸ ਦਿੱਤੀ ਤੁਸੀਂ।
ਬਸ ਜੀ, ਆਹ ਸਾਡੇ ਕੋਚ ਸਾਹਿਬ ਖੜੇ ਨੇ, ਇਹਨਾਂ ਨੇ ਸਾਨੂੰ ਸਿਖਾਇਆ, ਇਹਨਾਂ ਦੀ ਬਦੌਲਤ ਅਸੀਂ ਅੱਜ ਇੰਨਾ ਵਧੀਆ ਕਰ ਸਕੇ ਹਾਂ।
ਤਾਂ ਕਿੰਨੇ ਟਾਈਮ ਦਾ ਵਰਕ ਚੱਲ ਰਿਹਾ ਸੀ ਇਹ?
ਇਹ ਜੀ ਅਪਰੋਕਸੀਮੇਟ 1 ਮੰਥ ਹੋ ਗਿਆ ਪ੍ਰੋਪਰ ਸਾਨੂੰ ਟ੍ਰੇਨਿੰਗ ਕਰਦੇ ਹੋਏ।
ਇਸ ਤੋਂ ਪਹਿਲਾਂ ਵੀ ਕਦੀ ਸਿੱਖਿਆ ਕਿ ਇਸ ਕੈਂਪ ਵਿੱਚ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ। ਮਲਵਈ ਗਿੱਧਾ ਜੀ ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਕੀਤਾ ਤੇ ਇਹਨਾਂ ਦੀ ਬਦੌਲਤ ਹੀ ਕਰ ਸਕਿਆ।
ਤਾਂ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਆਪਣਾ ਪੰਜਾਬੀ ਸੱਭਿਆਚਾਰਕ ਕਲੱਬ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਜਾਂਦਾ ਜੀ ਭੰਗੜਾ ਸਿਖਲਾਈ ਕੈਂਪ ਦਾ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ, ਸਿਹਤ ਵਾਸਤੇ, ਸਰੀਰ ਵਾਸਤੇ ਬਹੁਤ ਵਧੀਆ ਜੀ ਇਹ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਬਾਕੀ।
ਕਹਿੰਦੇ ਭੰਗੜਾ ਤਾਂ ਆਪਾਂ ਸਿੱਖੇ ਸੀਗੇ, ਇਸ ਤੋਂ ਇਲਾਵਾ ਹੋਰ ਕੀ ਚੀਜ਼ ਸਿੱਖਣ ਨੂੰ ਮਿਲੀ ਆਪਾਂ ਨੂੰ?
ਸਾਨੂੰ ਆਪਣੇ ਪੰਜਾਬੀ ਕਲਚਰ ਬਾਰੇ ਵੀ ਸਿੱਖਣ ਨੂੰ ਮਿਲਿਆ ਕਿ ਕਿਵੇਂ ਮਲਵਈ ਗਿੱਧਾ ਹੁੰਦਾ ਵਾ। ਬਾਕੀ ਫਿਰ ਦੇਖ ਸਕਦੇ ਹੋ।
ਤਾਂ ਕਿੰਨੇ ਕੁ ਯਾਰ ਦੋਸਤ ਬੇਲੀ ਨਵੇਂ ਬਣੇ ਇਹ 'ਚ?
ਦੇਖ ਲਓ, ਸਾਰੇ ਸਾਡੇ ਯਾਰ ਬੇਲੀ।
ਕਹਿੰਦੇ ਭੰਗੜੇ ਦੇ ਨਾਲ ਆਪਾਂ ਡਿਸਪਲਿਨ ਵੀ ਸਿੱਖਦੇ ਹਾਂ, ਇਸ 'ਚ ਸਿੱਖਣ ਨੂੰ ਮਿਲਿਆ ਜੀ।
ਹਾਂਜੀ ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਹਾਂ, ਉਮਰੇ ਆ ਕੇ ਪਹਿਲੀ ਵਾਰੀ ਇਹ ਭੰਗੜਾ ਪਾਉਣ ਲੱਗਿਆ।
ਅੱਛਾ ਜੀ।
ਠੀਕ ਹੈ ਜੀ, ਬਈ ਇੱਕ ਜ਼ਿੰਦਗੀ ਦਾ ਇੱਕ ਅਲੱਗ ਹੀ ਮਜ਼ਾ ਜਿਹਾ ਦੇਖਣ ਨੂੰ ਮਿਲਿਆ ਵਾ।
ਹੂੰ।
ਬੱਚਿਆਂ ਵਰਗੇ ਨੇ ਸਾਰੇ ਮੇਰੇ, ਪਰ ਮੈਨੂੰ ਹਾਣੀ ਜਾਪਦੇ ਨੇ ਸਾਰੇ। ਠੀਕ ਹੈ ਨਾ, ਇੱਕ ਜ਼ਿੰਦਗੀ ਦਾ ਬਹੁਤ ਵਧੀਆ ਮਜ਼ਾ ਆਇਆ ਔਰ ਡਿਸਪਲਿਨ ਵੀ ਵਧੀਆ ਇੱਕ ਸਿੱਖਣ ਨੂੰ ਮਿਲਿਆ, ਬੜੀਆਂ ਚੀਜ਼ਾਂ ਪੰਜਾਬੀ ਕਲਚਰ ਦੇ ਨਾਲ ਜੁੜਨ ਨੂੰ ਮਿਲਿਆ।
ਹਾਂਜੀ, ਠੀਕ ਹੈ, ਧੰਨਵਾਦ।
ਧੰਨਵਾਦ ਤੁਹਾਡਾ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਗਿੱਧਾ ਭੰਗੜੇ ਦਾ ਵਰਕਸ਼ਾਪ ਤੋਂ ਬਾਅਦ ਸਮਾਗਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਸਰਦਾਰ ਰਵਿੰਦਰ ਸਿੰਘ ਟੋਨੀ, ਪ੍ਰਧਾਨ ਆਪਣਾ ਪੰਜਾਬੀ ਸੱਭਿਆਚਾਰਕ ਕਲੱਬ, ਅਤੇ ਸਾਰੇ ਮੈਂਬਰਾਂ ਦਾ, ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨਾਲ ਰਲ ਮਿਲ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਹਿਯੋਗ ਦਿੱਤਾ। ਜਿਹੜਾ ਇਹ ਕੈਂਪ ਆ ਜੀ, ਇਹ ਪਿਛਲੇ ਸਾਲ ਵੀ ਲਗਾਇਆ ਗਿਆ ਸੀਗਾ ਜੀ। ਪਿਛਲੇ ਸਾਲ ਵੀ ਸਾਡੇ ਕੋਲ 170 ਕੁ ਬੱਚੇ ਸੀਗੇ, ਪਰ ਐਤਕੀ ਸਾਡੇ ਕੋਲ 200 ਤੋਂ ਪਲੱਸ ਬੱਚੇ ਨੇ।
ਹੂੰ।
ਸਾਡੀ ਤਾਂ ਇਹੀ ਅਪੀਲ ਆ ਸਾਰੇ ਬੱਚਿਆਂ ਨੂੰ, ਉਹਨਾਂ ਦੇ ਮਾਂ ਪਿਤਾ ਨੂੰ, ਸਾਰਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਆਪਣਾ ਪੰਜਾਬੀ ਸੱਭਿਆਚਾਰਕ ਕਲੱਬ ਨਾਲ ਜੁੜੋ, ਆਪਣੇ ਸੱਭਿਆਚਾਰਕ ਨੂੰ ਬਚਾਓ ਅਤੇ ਬੱਚਿਆਂ ਨੂੰ ਨਸ਼ੇ ਤੋਂ ਰਹਿਤ ਕਰੀਏ ਅਤੇ ਆਪਣੇ ਕਲਚਰ ਨਾਲ ਜੋੜੀ ਰੱਖੀਏ।
ਇਹ ਸਰ ਅੱਜ ਕੰਪੀਟੀਸ਼ਨ ਹੈ ਜਾਂ ਸਿਰਫ ਜਿੰਨੇ ਬੱਚੇ ਨੇ ਸਿੱਖਿਆ ਉਹਦੀ ਸਿਖਲਾਈ ਦਾ ਨਿਧਿ?
ਨਹੀਂ ਨਹੀਂ ਜੀ, ਕੰਪੀਟੀਸ਼ਨ ਨਹੀਂ। ਜਿਹੜੇ ਬੱਚਿਆਂ ਨੇ ਇੱਕ ਮਹੀਨੇ ਦੀ ਪਰਫੋਰਮੈਂਸ ਆ ਜੀ ਇਹ ਸਾਡੀ।
ਹੂੰ।
ਪਿਛਲੀ 26 ਤਰੀਕ ਤੋਂ ਸ਼ੁਰੂ ਕੀਤਾ ਸੀ, ਅੱਜ 26 ਪੂਰਾ ਇੱਕ ਮਹੀਨਾ ਹੋ ਗਿਆ। ਜਿਹੜੇ ਬੱਚਿਆਂ ਨੂੰ ਜੋ ਅਸੀਂ ਸਿਖਾਇਆ ਵਾ ਇੱਕ ਮਹੀਨੇ ਦੇ ਵਿੱਚ ਵਿੱਚ, ਉਹਨਾਂ ਦੀ ਅੱਜ ਪਰਫੋਰਮੈਂਸ ਦਿਖਾ ਰਹੇ ਆ ਅਤੇ ਉਹ ਸਾਰੇ ਬੱਚੇ ਬਹੁਤ ਵਧੀਆ ਪਰਫੋਰਮੈਂਸ ਕਰਦੇ ਪਏ ਆ ਅਤੇ ਅੱਗੇ ਤੋਂ ਉਹਨਾਂ ਦੀ ਇਹੀ ਆ ਵੀ ਸਰ, ਅਸੀਂ ਤੁਹਾਡੇ ਨਾਲ ਹੀ ਜੁੜੇ ਰਹਾਂਗੇ।
ਇਹ ਕਹਿੰਦੇ ਕੋਈ ਵੀ ਕੰਮ ਹੈ ਇਕੱਲੇ ਨਹੀਂ ਹੋ ਸਕਦਾ ਹੈ, ਤਾਂ ਕਿੰਨਾ ਕਿੰਨਾ ਦਾ ਧੰਨਵਾਦ ਕਰਨਾ ਚਾਹੋਗੇ ਇਸ ਪੂਰੇ?
ਨਹੀਂ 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 ਨਹੀਂ, ਮੈਂ ਸਾਰੇ ਆਪਣੀ ਟੀਮ ਦਾ, ਆਪਣੇ ਗਰੁੱਪ ਦਾ, ਆਪਣੇ ਬੱਚਿਆਂ ਦਾ, ਉਹਨਾਂ ਦੇ ਮਾਂ ਪਿਓ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਅਤੇ ਸਭ ਤੋਂ ਵੱਧ ਸਹਿਯੋਗ ਸਰਦਾਰ ਗੁਰਬੀਰ ਸਿੰਘ ਜੀ ਕੁਲਾਰ ਅਤੇ ਸਰਦਾਰ ਇੰਦਰਜੀਤ ਸਿੰਘ ਜੀ ਗਿੱਲ, ਉਹਨਾਂ ਦੇ ਸਹਿਯੋਗ ਨਾਲ ਇਹ ਬਹੁਤ ਚੰਗਾ ਉਪਰਾਲਾ ਚੱਲਿਆ।
ਹੂੰ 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 ਹੂੰ।
ਅੱਗੇ ਤੋਂ ਇਹੀ ਆਸ ਰੱਖਦਾ ਉਹ ਸਾਡੇ ਨਾਲ ਇੱਦਾਂ ਹੀ ਖੜ੍ਹੇ ਰਹਿਣਗੇ।
ਇਹ ਸਿਰਫ ਲੁਧਿਆਣੇ ਦੇ ਬੱਚੇ ਜਾਂ ਬਾਹਰੋਂ ਵੀ ਇਸ ਵਿੱਚ ਪਾਰਟੀਸਪੇਟ ਕੀਤਾ ਹੈ?
ਨਹੀਂ, ਇਹ ਲੁਧਿਆਣੇ ਦੇ ਆ, ਥੋੜ੍ਹੇ ਬੱਚੇ ਬਾਹਰੋਂ ਆ ਜੀ, ਜਿਵੇਂ ਜਿਹੜੇ ਨਾਨਕੇ ਛੁੱਟੀਆਂ ਕੱਟਣ ਆਏ ਹੋਏ ਆ, ਹੈ ਨਾ, ਕੋਈ ਨਵੇਂ ਸ਼ਹਿਰ ਤੋਂ ਆ ਜਾਂ ਕੋਈ ਸਾਈਡ ਤੋਂ ਆ, ਉਹ ਵੀ ਇਸ ਪ੍ਰੋਗਰਾਮ 'ਚ ਹਿੱਸਾ ਲੈ ਰਹੇ ਨੇ।
ਅੱਛਾ ਅੱਛਾ। ਹੂੰ। ਆ ਦੇਖਿਆ ਜਾਵੇ ਉਪਰਾਲਾ ਗਰਮੀਆਂ ਦੀ ਛੁੱਟੀਆਂ ਵਿੱਚ ਹੀ ਹੁੰਦਾ ਹੈ, ਬਟ ਕਿ ਜਦ ਕਿ ਫੰਕਸ਼ਨ ਇਹ ਲਗਾਤਾਰ ਚੱਲਦੇ ਰਹਿਣਾ ਚਾਹੀਦੇ ਸੱਭਿਆਚਾਰ ਨੂੰ ਚੱਲੀ।
ਵੀਰ ਜੀ, ਇੱਦਾਂ ਵਾ ਗੱਲ, ਬੱਚਿਆਂ ਨੂੰ ਇੱਕ ਮੰਥ ਦੀਆਂ ਛੁੱਟੀਆਂ ਨੇ ਜੀ, ਹੈ ਨਾ, ਪੜ੍ਹਾਈ ਵੀ ਜ਼ਰੂਰੀ ਆ। ਚਲੋ ਪੜ੍ਹਾਈ ਦੇ ਨਾਲ, ਹੈ ਨਾ, ਤੰਦਰੁਸਤੀ ਲਈ, ਸਰੀਰ ਫਿੱਟ ਲਈ ਐਕਸਰਸਾਈਜ਼ ਵੀ ਜ਼ਰੂਰੀ ਆ।
ਹੂੰ
ਚਲੋ ਇੱਕ ਮਹੀਨੇ ਛੁੱਟੀਆਂ ਹੁੰਦੀਆਂ ਨੇ, ਉਹ ਬੱਚਿਆਂ ਨੂੰ ਚਲੋ ਐਕਸਰਸਾਈਜ਼ ਕਰਾ ਕੇ ਆਪਣੇ ਸੱਭਿਆਚਾਰਕ ਨਾਲ ਜੋੜ ਦਈਦਾ ਜੀ।
ਹੂੰ। ਆ ਗਿੱਧਾ ਭੰਗੜੇ ਨੂੰ ਸੱਭਿਆਚਾਰ ਲੈ ਕੇ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦਿਓਗੇ?
ਮੈਂ ਤਾਂ ਸਾਰੇ ਲੁਧਿਆਣੇ ਵਾਸੀਆਂ ਨੂੰ ਇਹ ਅਪੀਲ ਕਰਦਾ, ਆਪਣੇ ਬੱਚਿਆਂ ਨੂੰ, ਚਾਹੇ ਵੱਡੇ ਚਾਹੇ ਛੋਟੇ ਚਾਹੇ ਬਜ਼ੁਰਗ, ਹੁਣ ਸਾਡੇ ਕਲੱਬ ਦੇ ਵਿੱਚ 5 ਸਾਲਾਂ ਤੋਂ ਲੈ ਕੇ 4.5 ਸਾਲ ਦਾ ਬੱਚਾ, 60-65 ਸਾਲਾਂ ਤੱਕ ਸਾਰੇ ਹੀ ਨੇ, ਹੈ ਨਾ, ਸਾਰੇ ਸਿੱਖਦੇ ਨੇ।
ਹੂੰ ਹੂੰ।
ਇਹ ਤਾਂ ਕਹਿੰਦੇ ਸਾਰੇ ਚਲੋ ਗਿੱਧੇ 'ਚ ਭਾਗ ਲਓ, ਭੰਗੜੇ 'ਚ ਭਾਗ ਲਓ ਅਤੇ ਆਪਣੇ ਸਰੀਰ ਨੂੰ ਫਿੱਟ ਰੱਖੋ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਕੀ ਕਹੋਗੇ ਜੀ ਸਰ?
ਅੱਜ ਆਪਣਾ ਪੰਜਾਬੀ ਵਿਰਸਾ ਕਲੱਬ ਜਿਹੜਾ ਅੱਜ ਪੰਜਾਬੀ ਭਵਨ ਦੇ ਅੰਦਰ, ਮੈਂ ਸਮਝਦਾ ਇਹ ਪੰਜਾਬ ਦਾ ਜਿਹੜਾ ਵਿਰਸਾ, ਇਹਨੂੰ ਜਿਹੜੇ ਲੋਕ ਸੰਭਾਲਦੇ ਆ ਉਹ ਭਾਗਾਂ ਵਾਲੇ ਆ, ਕਿਉਂਕਿ ਪੰਜਾਬ ਵਰਗਾ ਵਿਰਸਾ ਕਿਤੇ ਦੁਨੀਆ ਘੁੰਮ ਲਓ ਤੁਸੀਂ, ਇਹੋ ਜਿਹਾ ਵਿਰਸਾ ਨਹੀਂ ਮਿਲਦਾ। ਇਸ ਕਰਕੇ ਇਸ ਵਿਰਸੇ ਨਾਲ ਜੁੜਨਾ ਵੀ ਜ਼ਰੂਰੀ ਆ ਔਰ ਇਹਨੂੰ ਅੱਗੇ ਪ੍ਰਮੋਟ ਕਰਨਾ ਵੀ ਜ਼ਰੂਰੀ ਆ, ਕਿਉਂਕਿ ਪੰਜਾਬੀ ਕਲਚਰ ਇੱਕ ਪੂਰੇ ਵਿਸ਼ਵ ਦੇ ਵਿੱਚ ਮੰਨਿਆ ਜਾਂਦਾ ਵਾ। ਗਿੱਧਾ ਭੰਗੜਾ ਸਾਡੇ ਪੰਜਾਬ ਦੀ ਆਨ ਤੇ ਸ਼ਾਨ ਆ, ਇਹਨੂੰ ਜਿੰਦਾ ਰੱਖਣਾ ਜ਼ਰੂਰੀ ਆ।
ਇਹ ਤੁਹਾਡੇ ਵੱਲੋਂ ਪਰਫਾਰਮੈਂਸ ਦਿੱਤੀ ਗਈ ਸਰ।
ਦੇਖੋ, ਇਹ ਪਿਆਰ ਆ। ਹੁਣ ਮੈਂ ਜਦੋਂ ਕਿਤੇ ਜਾਂਦਾ ਵਾਂ, ਸਾਰੇ ਬੱਚੇ, ਸਾਰੀਆਂ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ, ਜਿੰਨੇ ਵੀ ਪਿਆਰੇ ਬੱਚੇ ਬੈਠੇ ਹੁੰਦੇ ਆ, ਸਾਰੇ ਕਹਿੰਦੇ ਆ ਵੀ ਅਸੀਂ ਵੀ ਪੰਜਾਬੀ ਆ, ਅਸੀਂ MLA ਤਾਂ ਇਹਨਾਂ ਲੋਕਾਂ ਦੇ ਹੀ ਬਣਾਏ ਹੋਏ ਆ, ਪਰ ਪੰਜਾਬੀ ਆਪਣੀ ਜਮਾਤ ਨਾਲ ਜੁੜ ਕੇ ਰਹਿਣਾ ਤੇ ਜ਼ਮੀਨ ਨਾਲ ਜੁੜ ਕੇ ਰਹਿਣਾ, ਇਹ ਜ਼ਰੂਰੀ ਆ ਹਰ ਇੱਕ ਇਨਸਾਨ ਲਈ।
ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਪ੍ਰੋਗਰਾਮ?
ਮੈਨੂੰ ਤਾਂ ਪੰਜਾਬੀ ਜਿੱਥੇ ਢੋਲ ਦਾ ਦਗਾ ਵੱਜਦਾ ਹੋਵੇ, ਉੱਥੇ ਪੈਰ ਵੀ ਆਪਣੇ ਆਪ ਉੱਠਦੇ ਆ, ਤੇ ਜਿੱਥੇ ਸਾਡੀਆਂ ਸਤਿਕਾਰਯੋਗ ਧੀਆਂ, ਮਾਵਾਂ ਗਿੱਧਾ ਪਾਉਂਦੀਆਂ ਨੇ, ਉਹ ਵੀ ਸਾਡੇ ਪੰਜਾਬ ਦੀ ਇੱਕ ਸ਼ਾਨ ਆ।
ਇਹ ਇੰਗਲਿਸ਼ ਸਕੂਲਾਂ ਵਿੱਚ ਸਰ ਇਹ ਘਟਦਾ ਜਾ ਰਿਹਾ ਕਲਚਰ।
ਦੇਖੋ, ਗੱਲ ਸੁਣ ਲਓ, ਜਿਹੜੀਆਂ ਸਟੇਟਾਂ, ਜਿਹੜੇ ਬੰਦੇ ਆਪਣਾ ਕਲਚਰ ਭੁੱਲ ਜਾਂਦੇ ਆ, ਉਹਨਾਂ ਲੋਕਾਂ ਦਾ ਇਤਿਹਾਸ ਵੀ ਖਤਮ ਹੋ ਜਾਂਦਾ। ਪੰਜਾਬ ਦੀਆਂ ਇਹੋ ਜਿਹੀਆਂ ਸੰਸਥਾ ਜਿਵੇਂ ਯੂਥ ਕਲੱਬ ਆ, ਪੰਜਾਬੀ ਯੂਥ ਕਲੱਬ ਆ, ਇਹੋ ਜਿਹੇ ਕਲੱਬਾਂ ਨੂੰ ਚਾਹੀਦਾ ਔਰ ਸਾਡੇ ਪੰਜਾਬ ਦੇ ਹਰ ਬੰਦੇ ਨੂੰ ਚਾਹੀਦਾ ਪੰਜਾਬੀ ਕਲਚਰ ਨੂੰ ਅੱਗੇ ਜਾ ਕੇ ਪ੍ਰਮੋਟ ਕਰਨਾ ਤੇ ਪੰਜਾਬੀ ਕਲਚਰ ਨੂੰ ਜਿੰਦਾ ਰੱਖਣਾ ਔਰ ਦੁਨੀਆ ਦੇ ਵਿੱਚ ਆਪਣਾ ਨਾਮ ਜਿੰਦਾ ਰੱਖਣਾ।
ਇੱਕ ਆਖਰੀ ਮੈਸੇਜ ਹੈ ਕਿ ਨੌਜਵਾਨਾਂ ਨੂੰ ਕੀ ਦੇਣਾ ਚਾਹੁੰਦੇ ਹੋ?
ਬਸ ਇਹੀ ਕਹਾਂਗੇ ਵੀ ਨਸ਼ਿਆਂ ਤੋਂ ਦੂਰ ਰਹੋ, ਮਾੜੀਆਂ ਚੀਜ਼ਾਂ ਤੋਂ ਦੂਰ ਰਹੋ। ਆਓ ਆਪਣਾ ਵਿਰਸਾ ਸੰਭਾਲੀਏ, ਆਓ ਆਪਣੇ ਉਹੀ ਪਹਿਚਾਣ ਜਿਹੜੀ ਪੰਜਾਬੀ ਗੱਭਰੂ ਦੇ ਨਾਮ ਨਾਲ ਪਹਿਚਾਣੀ ਜਾਂਦੀ ਆ, ਉਹੀ ਪਹਿਚਾਣ ਰੱਖੀਏ।
ਬਹੁਤ ਬਹੁਤ ਧੰਨਵਾਦ, ਠੀਕ ਹੈ।
ਠੀਕ ਹੈ ਜੀ, thank.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਐਡਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ?
ਇਹ ਬਹੁਤ ਵਧੀਆ ਗੱਲ ਆ। ਆਪਣਾ ਪੰਜਾਬੀ ਸੱਭਿਆਚਾਰਕ ਕਲੱਬ ਹੈ ਜੋ ਬਹੁਤ ਇੱਕ ਵਧੀਆ ਉਪਰਾਲਾ ਕਰ ਰਿਹਾ। ਇਹਦੇ ਪ੍ਰਧਾਨ ਨੇ ਰਵਿੰਦਰ ਸਿੰਘ ਟੋਨੀ ਜੀ ਤੇ ਜਨਰਲ ਸਕੱਤਰ ਗਗਨਦੀਪ ਸਿੰਘ ਨੰਗਲੇ ਤੇ ਬਾਕੀ ਮੇਰੇ ਨਾਲ ਉੱਭੀ ਜੀ ਖੜੇ ਨੇ ਇੱਧਰ ਮੰਗੂ। ਤੇ ਇਹ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨਾ ਸਾਡਾ ਹਰ ਇੱਕ ਦਾ ਫਰਜ਼ ਬਣਦਾ ਕਿ ਉਸ ਨੂੰ ਅਸੀਂ ਸਿੱਧੇ ਰਾਹ 'ਤੇ ਲੈ ਕੇ ਆਈਏ, ਕਿਉਂਕਿ ਅੱਜ ਕੱਲ੍ਹ ਤੁਸੀਂ ਖਬਰਾਂ ਦੇ ਵਿੱਚ ਦੇਖ ਲਓ, ਕੱਲੀ ਕੱਲੀ ਖਬਰ ਦੇ ਵਿੱਚ ਚੱਲਦਾ ਵੀ ਚਿੱਟੇ ਦੇ ਸ਼ਿਕਾਰ ਹੋ ਗਏ, ਚਿੱਟੇ ਤੇ ਲੱਗ ਗਏ, ਲੋਕਾਂ ਦੀਆਂ ਖਬਰਾਂ ਸੁਣੀ ਜਾਂਦੇ ਆ। ਪਰ ਜਦੋਂ ਆਪਾਂ ਬੱਚਿਆਂ ਨੂੰ ਇੱਧਰ ਲੈ ਕੇ ਆਵਾਂਗੇ, ਨਾ ਤਾਂ ਉਹਨਾਂ ਨੂੰ ਚਿੱਟਾ ਯਾਦ ਰਹਿਣਾ, ਨਾ ਉਹ ਚਿੱਟੇ ਬਾਰੇ ਦੇਖਣਗੇ ਕੁਛ। ਇੱਕ ਚੰਗੀ ਸੋਚ ਹੈ, ਜੇ ਆਪਾਂ ਇਸ ਪਨੀਰੀ ਨੂੰ ਇਹਦੇ ਨਾਲ ਜੋੜਾਂਗੇ ਤਾਂ ਹੀ ਉਹਦੇ ਨਾਲ ਪਤਾ ਲੱਗੂ, ਨਹੀਂ ਤਾਂ ਇਹ ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਅਮੀਰ ਵਿਰਸਾ, ਇਹ ਇੱਕ ਨਾ ਇੱਕ ਦਿਨ ਖਤਮ ਹੋ ਜਾਏਗਾ।
ਤਾਂ ਜਿਸ ਤਰ੍ਹਾਂ ਦੇਖਿਆ ਵੀ ਲੋਕ ਜੇ ਤਰੱਕੀ ਤਾਂ ਕਰੀ ਜਾ ਰਹੇ, ਪਰ ਵੈਸਟਰਨ ਕਲਚਰ ਨੂੰ ਜੋ ਅਪਣਾਈ ਜਾ ਰਹੇ ਨੇ।
ਬਿਲਕੁਲ ਸਹੀ ਗੱਲ ਆ ਤੁਹਾਡੀ ਗੱਲ। ਵੈਸਟਰਨ ਕਲਚਰ ਨੂੰ ਅਸੀਂ ਲੋਕਾਂ ਦੀ ਐਕਚੁਅਲੀ ਪਤਾ ਕੀ ਗੱਲ ਆ, ਲੋਕ ਕਹਿੰਦੇ ਨੇ ਵੀ ਸੱਭਿਆਚਾਰ ਨਾਲ ਜੁੜੋ, ਅਤੇ ਦੇਖਦੇ ਉਹ ਹੈਗੇ ਨੇ ਕਿ ਵੈਸਟਰਨ ਕਲਚਰ। ਇਹ ਵੀ ਮਾੜੀ ਗੱਲ ਆ। ਜੇ ਤੁਸੀਂ ਵਾਕਿਆ ਹੀ ਪੰਜਾਬ ਨੂੰ ਪਿਆਰ ਕਰਦੇ ਹੋ ਤਾਂ ਪੰਜਾਬੀ ਜਿੰਨੇ ਵੀ ਬੰਦੇ ਸਹੀ ਕੰਮ ਕਰਦੇ ਨੇ, ਉਹਨਾਂ ਨੂੰ ਵਾਚ ਕਰਿਆ ਕਰੋ, ਉਹਨਾਂ ਨੂੰ ਫੋਲੋ ਕਰਿਆ ਕਰੋ। ਪਰ ਇਹ ਅਫਸੋਸ ਆ ਕਿ ਆਪਾਂ ਪੱਛਮ ਵੱਲ ਜਾ ਰਹੇ ਹਾਂ, ਪੱਛਮ ਵਾਲੇ ਸਾਡੇ ਵੱਲ ਆ ਰਹੇ ਆ।
ਆ ਬਹੁਤ ਸਾਰੇ ਸਕੂਲਸ ਆਪਾਂ ਦੇਖਦੇ ਲੁਧਿਆਣੇ, ਪੰਜਾਬ 'ਚ ਵੀ, ਜਿੱਥੇ ਹੈ ਕਨਵੈਂਟ ਸਕੂਲ ਹੈ, ਪਰ ਪੰਜਾਬੀ ਕਲਚਰ ਬਹੁਤ ਘੱਟ ਅਪਣਾਇਆ ਜਾਂਦਾ ਉਹਨਾਂ ਵਿੱਚ।
ਸਕੂਲਾਂ ਦੇ ਵਿੱਚ ਤਾਂ ਇਹ ਵੀ ਕਿਹਾ ਜਾਂਦਾ ਵੀ ਤੁਸੀਂ ਪੰਜਾਬੀ ਬੋਲੋ ਨਾ। ਇਹ ਤਾਂ ਇੱਕ ਗੌਰਮੈਂਟ ਵੱਲੋਂ ਲਾਅ ਹੋ ਗਿਆ ਹੁਣ ਵੀ ਇੱਕ ਤੁਸੀਂ ਪੰਜਾਬੀ ਲਾਜ਼ਮੀ ਕਰਤੀ, ਵਧੀਆ ਗੱਲ ਆ ਗੌਰਮੈਂਟ ਦੀ ਵੀ। ਅਦਰਵਾਈਜ਼ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਵਾਲੇ ਨੂੰ ਇੱਦਾਂ ਗਿਣਿਆ ਜਾਂਦਾ ਜਿਵੇਂ ਇੱਕ ਉਹ ਅਨਪੜ੍ਹ ਹੋਵੇ ਜਾਂ ਉਹਨੂੰ ਕੁਛ ਪੜ੍ਹਨਾ ਲਿਖਣਾ ਨਾ ਆਉਂਦਾ ਹੋਵੇ। ਸੋ ਇਹ ਬੜਾ ਵੱਡਾ ਦੁਖਾਂਤ ਆ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹੋਏ ਅਸੀਂ ਜੇ ਕੇਰਲਾ ਚਲੇ ਜਾਈਏ, ਤਾਮਿਲਨਾਡੂ ਚਲੇ ਜਾਈਏ, ਤਾਂ ਉੱਥੇ ਤੁਸੀਂ ਦੇਖੋਗੇ ਉਹ ਕਦੇ ਵੀ ਹਿੰਦੀ ਨਹੀਂ ਬੋਲਦੇ, ਇੰਗਲਿਸ਼ ਬੋਲਦੇ ਆ ਜਾਂ ਉਹ ਆਪਣੀ ਭਾਸ਼ਾ ਬੋਲਦੇ ਆ। ਅਸੀਂ ਆਪਣੀ ਭਾਸ਼ਾ ਤੋਂ ਦੂਰ ਜਾ ਰਹੇ ਹਾਂ। ਅਸੀਂ ਇੰਗਲਿਸ਼ ਬੋਲ ਕੇ ਜਾਂ ਹਿੰਦੀ ਬੋਲ ਕੇ ਆਪਣੇ ਆਪ ਨੂੰ ਸ਼ੋਅ ਕਰ ਰਹੇ ਹਾਂ ਵੀ ਬੜੇ ਅਸੀਂ ਅਮੀਰ ਹਾਂ, ਪਰ ਇਹ ਗਲਤ ਗੱਲ ਹੈ। ਸਾਡੇ ਦੇਸ਼ ਦੀ ਭਾਸ਼ਾ ਬਹੁਤ ਰਿਚ ਆ, ਬਹੁਤ ਅਮੀਰ ਵਿਰਸਾ ਸਾਡਾ।
ਤਾਂ ਅੱਜ ਦਾ ਜੋ ਉਪਰਾਲਾ ਕੀਤਾ ਜਾ ਰਿਹਾ, ਇਹਦੇ ਵਾਸਤੇ ਕੀ ਕਹੋਗੇ ਜੀ?
ਇਹ ਬਹੁਤ ਵੱਡਾ ਉਪਰਾਲਾ ਜੀ। ਮੈਂ ਤਾਂ ਬੜੀ ਦੇਰ ਤੋਂ ਇਹਦੇ ਨਾਲ ਜੁੜਿਆ ਹੋਇਆ, ਕਿਉਂਕਿ ਇਹੀ ਉਪਰਾਲਾ ਹੈ ਕਿ ਜਿਹੜਾ ਇਹਦੇ ਨਾਲ ਜੋੜਨ ਰੱਖਣ ਲਈ ਸਭ ਤੋਂ ਵੱਡਾ ਇੱਕ ਮੀਲ ਪੱਥਰ ਸਾਬਤ ਹੁੰਦਾ। ਅਦਰਵਾਈਜ਼ ਤੁਸੀਂ ਜਿੰਨਾ ਮਰਜ਼ੀ ਕਹਿ ਲਓ ਕਿਸੇ ਨੂੰ, ਨਾ ਕਿਸੇ ਕੋਲ ਟਾਈਮ ਆ ਅਤੇ ਨਾ ਕੋਈ ਟਾਈਮ ਦੇ ਪਾਉਂਦਾ।
ਹੂੰ ਹੂੰ
ਇਹ ਇੱਕ ਮਹੀਨਾ ਇੱਕ ਇੱਦਾਂ ਦਾ ਗਰਮੀ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਜੋੜਨਾ ਅਤੇ ਬਹੁਤ ਵਧੀਆ ਗੱਲ ਹੈ।
ਇਹ ਤੁਹਾਡੇ ਵੱਲੋਂ ਹਰ ਸਾਲ ਇੱਦਾਂ ਹੀ ਭੰਗੜੇ ਦਾ ਕੈਂਪ ਲਗਾਇਆ ਜਾਂਦਾ ਹੈ?
ਮੈਂ ਹਰੇਕ ਸਾਲ ਜੀ 2006 ਤੋਂ ਲਗਾਤਾਰ ਲਾਉਂਦਾ। ਮੈਂ ਇਕੱਲੇ ਇਕੱਲੇ ਇੱਥੇ ਨਹੀਂ ਲਾਉਂਦਾ, ਮੈਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਕੈਨੇਡਾ, ਅਮਰੀਕਾ, ਯੂਰਪ, ਅਲੱਗ ਅਲੱਗ ਜਗ੍ਹਾ ਦੇ ਉੱਪਰ ਜਾ ਕੇ ਲਾਉਂਦਾ, ਕਿਉਂਕਿ ਮੇਰਾ ਵੀ ਮੋਟਿਵ ਇਹੀ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋੜੀ ਰੱਖੀਏ ਆਪਾਂ ਉਹਨਾਂ ਨੂੰ, ਪੰਜਾਬੀਆਂ ਨੂੰ, ਚਾਹੇ ਉਹ ਨੋਨ ਪੰਜਾਬੀ ਵੀ ਹੋਣ, ਸਾਨੂੰ ਕੋਈ ਉਹ ਨਹੀਂ, ਸਾਡੇ ਕਲਚਰ ਨੂੰ ਅਡੋਪਟ ਕਰਦੇ ਆ ਤਾਂ ਵੈਰੀ ਗੁੱਡ।
ਤਾਂ ਲੁਧਿਆਣਾ ਵਾਸੀਆਂ ਨੂੰ ਲਾਸਟ ਕੀ ਮੈਸੇਜ, ਸੰਦੇਸ਼ ਦਿਓਗੇ ਜੀ?
ਲੁਧਿਆਣੇ ਵਾਸਤੇ ਇਹ ਵੀ ਲੁਧਿਆਣੇ ਦੇ ਸਾਰੇ ਬੰਦਿਆਂ ਨੂੰ ਚਾਹੀਦਾ, ਪਰ ਅਫਸੋਸ ਓਨੇ ਲੋਕ ਰਿਪਲਾਈ ਨਹੀਂ ਕਰਦੇ ਅੱਗਿਓਂ। ਬਾਹਰ ਜ਼ਿਆਦਾ ਅਪਲਾਈ ਹੁੰਦੀ। ਬਾਹਰ ਅਸੀਂ ਆ ਕੇ ਕੈਂਪ ਲਾਉਂਦੇ ਹਾਂ, 300, 400, 500 ਬੱਚਾ ਵੀ ਆ ਜਾਂਦਾ। ਇੱਥੇ ਮੀਨ ਲੋਕ ਸੋਚ ਸੋਚ ਕੇ ਆਉਂਦੇ ਆ। ਪਹਿਲੀ ਗੱਲ ਕਹਿੰਦੇ ਧੁੱਪ ਲੱਗਦੀ ਆ, ਗਰਮੀ ਲੱਗਦੀ ਆ, ਪਰ ਇਹ ਧੁੱਪ ਗਰਮੀ ਜਿਹੜੀ ਲੱਗਦੀ ਆ ਨਾ, ਇਹ ਨਹੀਂ ਤੁਹਾਨੂੰ ਅੱਗੇ ਜਾ ਕੇ ਕਾਮਯਾਬੀ ਦੇ ਰਸਤੇ 'ਤੇ ਲੈ ਕੇ ਜਾਣਾ।
ਬਹੁਤ ਬਿਲਕੁਲ, ਧੰਨਵਾਦ ਜੀ। ਇੱਕ ਮਿੰਟ ਰੁਕਿਓ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਐਡਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ?
ਇਹ ਬਹੁਤ ਵਧੀਆ ਗੱਲ ਆ। ਆਪਣਾ ਪੰਜਾਬੀ ਸੱਭਿਆਚਾਰਕ ਕਲੱਬ ਆ ਜੋ ਬਹੁਤ ਇੱਕ ਵਧੀਆ ਉਪਰਾਲਾ ਕਰ ਰਿਹਾ। ਇਹਦੇ ਪ੍ਰਧਾਨ ਨੇ ਰਵਿੰਦਰ ਸਿੰਘ ਟੋਨੀ ਜੀ ਅਤੇ ਜਨਰਲ ਸਕੱਤਰ ਗਗਨਦੀਪ ਸਿੰਘ ਨੰਨੜੇ ਅਤੇ ਬਾਕੀ ਮੇਰੇ ਨਾਲ ਉੱਭੀ ਜੀ ਖੜ੍ਹੇ ਨੇ, ਇੱਧਰ ਮੰਗੂ।
ਉੱਭੀ ਜੀ।
ਅਤੇ ਇਹ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨਾ ਸਾਡਾ ਹਰ ਇੱਕ ਦਾ ਫਰਜ਼ ਬਣਦਾ ਕਿ ਉਸ ਨੂੰ ਅਸੀਂ ਸਿੱਧੇ ਰਾਹ 'ਤੇ ਲੈ ਕੇ ਆਈਏ, ਕਿਉਂਕਿ ਅੱਜ ਕੱਲ੍ਹ ਤੁਸੀਂ ਖਬਰਾਂ ਦੇ ਵਿੱਚ ਦੇਖ ਲਓ, ਇਕੱਲੀ ਇਕੱਲੀ ਖਬਰ ਦੇ ਵਿੱਚ ਚੱਲਦਾ ਵੀ ਚਿੱਟੇ ਦੇ ਸ਼ਿਕਾਰ ਹੋ ਗਏ, ਚਿੱਟੇ 'ਤੇ ਲੱਗ ਗਏ, ਲੋਕਾਂ ਦੀਆਂ ਖਬਰਾਂ ਸੁਣੀ ਜਾਂਦੇ ਹਾਂ। ਪਰ ਜਦੋਂ ਆਪਾਂ ਬੱਚਿਆਂ ਨੂੰ ਇੱਧਰ ਲੈ ਕੇ ਆਵਾਂਗੇ, ਨਾ ਤਾਂ ਉਹਨਾਂ ਨੂੰ ਚਿੱਟਾ ਯਾਦ ਰਹਿਣਾ, ਨਾ ਉਹ ਚਿੱਟੇ ਬਾਰੇ ਦੇਖਣਗੇ ਕੁਛ। ਇੱਕ ਚੰਗੀ ਸੋਚ ਹੈ, ਜੇ ਆਪਾਂ ਇਸ ਪਨੀਰੀ ਨੂੰ ਇਹਦੇ ਨਾਲ ਜੋੜਾਂਗੇ ਤਾਂ ਹੀ ਉਹਦੇ ਨਾਲ ਪਤਾ ਲੱਗੂ, ਨਹੀਂ ਤਾਂ ਇਹ ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਅਮੀਰ ਵਿਰਸਾ, ਇਹ ਇੱਕ ਨਾ ਇੱਕ ਦਿਨ ਖਤਮ ਹੋ ਜਾਏਗਾ।
ਤਾਂ ਜਿਸ ਤਰ੍ਹਾਂ ਦੇਖਿਆ ਵੀ ਲੋਕ ਜੇ ਤਰੱਕੀ ਤਾਂ ਕਰੀ ਜਾ ਰਹੇ, ਪਰ ਵੈਸਟਰਨ ਕਲਚਰ ਨੂੰ ਜੋ ਅਪਣਾਈ ਜਾ ਰਹੇ ਨੇ।
ਬਿਲਕੁਲ ਸਹੀ ਗੱਲ ਆ ਤੁਹਾਡੀ ਗੱਲ। ਵੈਸਟਰਨ ਕਲਚਰ ਨੂੰ ਅਸੀਂ ਲੋਕਾਂ ਦੀ ਐਕਚੁਅਲੀ ਪਤਾ ਕੀ ਗੱਲ ਆ, ਲੋਕ ਕਹਿੰਦੇ ਨੇ ਵੀ ਸੱਭਿਆਚਾਰ ਨਾਲ ਜੁੜੋ, ਤੇ ਦੇਖਦੇ ਉਹ ਹੈਗੇ ਨੇ ਕਿ ਵੈਸਟਰਨ ਕਲਚਰ। ਇਹ ਵੀ ਮਾੜੀ ਗੱਲ ਆ। ਜੇ ਤੁਸੀਂ ਵਾਕਿਆ ਹੀ ਪੰਜਾਬ ਨੂੰ ਪਿਆਰ ਕਰਦੇ ਹੋ ਤਾਂ ਪੰਜਾਬੀ ਜਿੰਨੇ ਵੀ ਬੰਦੇ ਸਹੀ ਕੰਮ ਕਰਦੇ ਨੇ, ਉਹਨਾਂ ਨੂੰ ਵਾਚ ਕਰਿਆ ਕਰੋ, ਉਹਨਾਂ ਨੂੰ ਫੋਲੋ ਕਰਿਆ ਕਰੋ। ਪਰ ਇਹ ਅਫਸੋਸ ਆ ਕਿ ਆਪਾਂ ਪੱਛਮ ਵੱਲ ਜਾ ਰਹੇ ਹਾਂ, ਪੱਛਮ ਵਾਲੇ ਸਾਡੇ ਵੱਲ ਆ ਰਹੇ ਆ।
ਬਹੁਤ ਸਾਰੇ ਸਕੂਲਸ ਆਪਾਂ ਦੇਖਦੇ ਲੁਧਿਆਣੇ, ਪੰਜਾਬ 'ਚ ਵੀ, ਜਿੱਥੇ ਹੈ ਕਨਵੈਂਟ ਸਕੂਲ ਹੈ, ਪਰ ਪੰਜਾਬੀ ਕਲਚਰ ਬਹੁਤ ਘੱਟ ਅਪਣਾਇਆ ਜਾਂਦਾ ਉਹਨਾਂ ਵਿੱਚ।
ਸਕੂਲਾਂ ਦੇ ਵਿੱਚ ਤਾਂ ਇਹ ਵੀ ਕਿਹਾ ਜਾਂਦਾ ਵੀ ਤੁਸੀਂ ਪੰਜਾਬੀ ਬੋਲੋ ਨਾ। ਇਹ ਤਾਂ ਇੱਕ ਗੌਰਮੈਂਟ ਵੱਲੋਂ ਲਾਅ ਹੋ ਗਿਆ ਹੁਣ ਵੀ ਇੱਕ ਤੁਸੀਂ ਪੰਜਾਬੀ ਲਾਜ਼ਮੀ ਕਰਤੀ, ਵਧੀਆ ਗੱਲ ਆ ਗੌਰਮੈਂਟ ਦੀ ਵੀ। ਅਦਰਵਾਈਜ਼ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਵਾਲੇ ਨੂੰ ਇੱਦਾਂ ਗਿਣਿਆ ਜਾਂਦਾ ਜਿਵੇਂ ਇੱਕ ਉਹ ਅਨਪੜ੍ਹ ਹੋਵੇ ਜਾਂ ਉਹਨੂੰ ਕੁਛ ਪੜ੍ਹਨਾ ਲਿਖਣਾ ਨਾ ਆਉਂਦਾ ਹੋਵੇ। ਸੋ ਇਹ ਬੜਾ ਵੱਡਾ ਦੁਖਾਂਤ ਆ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹੋਏ ਅਸੀਂ ਜੇ ਕੇਰਲਾ ਚਲੇ ਜਾਈਏ, ਤਾਮਿਲਨਾਡੂ ਚਲੇ ਜਾਈਏ, ਤਾਂ ਉੱਥੇ ਤੁਸੀਂ ਦੇਖੋਗੇ ਉਹ ਕਦੇ ਵੀ ਹਿੰਦੀ ਨਹੀਂ ਬੋਲਦੇ, ਇੰਗਲਿਸ਼ ਬੋਲਦੇ ਆ ਜਾਂ ਉਹ ਆਪਣੀ ਭਾਸ਼ਾ ਬੋਲਦੇ ਆ। ਅਸੀਂ ਆਪਣੀ ਭਾਸ਼ਾ ਤੋਂ ਦੂਰ ਜਾ ਰਹੇ ਹਾਂ। ਅਸੀਂ ਇੰਗਲਿਸ਼ ਬੋਲ ਕੇ ਜਾਂ ਹਿੰਦੀ ਬੋਲ ਕੇ ਆਪਣੇ ਆਪ ਨੂੰ ਸ਼ੋਅ ਕਰ ਰਹੇ ਹਾਂ ਵੀ ਬੜੇ ਅਸੀਂ ਅਮੀਰ ਹਾਂ, ਪਰ ਇਹ ਗਲਤ ਗੱਲ ਹੈ। ਸਾਡੇ ਦੇਸ਼ ਦੀ ਭਾਸ਼ਾ ਬਹੁਤ ਰਿਚ ਆ, ਬਹੁਤ ਅਮੀਰ ਵਿਰਸਾ ਸਾਡਾ।
ਤਾਂ ਅੱਜ ਦਾ ਜੋ ਉਪਰਾਲਾ ਕੀਤਾ ਜਾ ਰਿਹਾ, ਇਹਦੇ ਵਾਸਤੇ ਕੀ ਕਹੋਗੇ ਜੀ?
ਇਹ ਬਹੁਤ ਵੱਡਾ ਉਪਰਾਲਾ ਜੀ। ਮੈਂ ਤਾਂ ਬੜੀ ਦੇਰ ਤੋਂ ਇਹਦੇ ਨਾਲ ਜੁੜਿਆ ਹੋਇਆ, ਕਿਉਂਕਿ ਇਹੀ ਉਪਰਾਲਾ ਹੈ ਕਿ ਜਿਹੜਾ ਇਹਦੇ ਨਾਲ ਜੋੜਨ ਰੱਖਣ ਲਈ ਸਭ ਤੋਂ ਵੱਡਾ ਇੱਕ ਮੀਲ ਪੱਥਰ ਸਾਬਤ ਹੁੰਦਾ। ਅਦਰਵਾਈਜ਼ ਤੁਸੀਂ ਜਿੰਨਾ ਮਰਜ਼ੀ ਕਹਿ ਲਓ ਕਿਸੇ ਨੂੰ, ਨਾ ਕਿਸੇ ਕੋਲ ਟਾਈਮ ਆ ਅਤੇ ਨਾ ਕੋਈ ਟਾਈਮ ਦੇ ਪਾਉਂਦਾ।
ਹੂੰ ਹੂੰ
ਇਹ ਇੱਕ ਮਹੀਨਾ ਇੱਕ ਇੱਦਾਂ ਦਾ ਗਰਮੀ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਜੋੜਨਾ ਅਤੇ ਬਹੁਤ ਵਧੀਆ ਗੱਲ ਹੈ।
ਇਹ ਤੁਹਾਡੇ ਵੱਲੋਂ ਹਰ ਸਾਲ ਇੱਦਾਂ ਹੀ ਭੰਗੜੇ ਦਾ ਕੈਂਪ ਲਗਾਇਆ ਜਾਂਦਾ ਹੈ?
ਮੈਂ ਹਰੇਕ ਸਾਲ ਜੀ 2006 ਤੋਂ ਲਗਾਤਾਰ ਲਾਉਂਦਾ। ਮੈਂ ਇਕੱਲੇ ਇਕੱਲੇ ਇੱਥੇ ਨਹੀਂ ਲਾਉਂਦਾ, ਮੈਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਕੈਨੇਡਾ, ਅਮਰੀਕਾ, ਯੂਰਪ, ਅਲੱਗ ਅਲੱਗ ਜਗ੍ਹਾ ਦੇ ਉੱਪਰ ਜਾ ਕੇ ਲਾਉਂਦਾ, ਕਿਉਂਕਿ ਮੇਰਾ ਵੀ ਮੋਟਿਵ ਇਹੀ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋੜੀ ਰੱਖੀਏ ਆਪਾਂ ਉਹਨਾਂ ਨੂੰ, ਪੰਜਾਬੀਆਂ ਨੂੰ, ਚਾਹੇ ਉਹ ਨੋਨ ਪੰਜਾਬੀ ਵੀ ਹੋਣ, ਸਾਨੂੰ ਕੋਈ ਉਹ ਨਹੀਂ, ਸਾਡੇ ਕਲਚਰ ਨੂੰ ਅਡੋਪਟ ਕਰਦੇ ਆ ਤਾਂ ਵੈਰੀ ਗੁੱਡ।
ਤਾਂ ਲੁਧਿਆਣਾ ਵਾਸੀਆਂ ਨੂੰ ਲਾਸਟ ਕੀ ਮੈਸੇਜ, ਸੰਦੇਸ਼ ਦਿਓਗੇ ਜੀ?
ਲੁਧਿਆਣੇ ਵਾਸਤੇ ਇਹ ਵੀ ਲੁਧਿਆਣੇ ਦੇ ਸਾਰੇ ਬੰਦਿਆਂ ਨੂੰ ਚਾਹੀਦਾ, ਪਰ ਅਫਸੋਸ ਓਨੇ ਲੋਕ ਰਿਪਲਾਈ ਨਹੀਂ ਕਰਦੇ ਅੱਗਿਓਂ। ਬਾਹਰ ਜ਼ਿਆਦਾ ਅਪਲਾਈ ਹੁੰਦੀ। ਬਾਹਰ ਅਸੀਂ ਜਾ ਕੇ ਕੈਂਪ ਲਾਉਂਦੇ ਹਾਂ, 300, 400, 500 ਬੱਚਾ ਵੀ ਆ ਜਾਂਦਾ।
ਹੂੰ
ਇੱਥੇ ਮੀਨ ਲੋਕ ਸੋਚ ਸੋਚ ਕੇ ਆਉਂਦੇ ਆ।
ਹੂੰ
ਪਹਿਲੀ ਗੱਲ ਕਹਿੰਦੇ ਧੁੱਪ ਲੱਗਦੀ ਆ, ਗਰਮੀ ਲੱਗਦੀ ਆ, ਪਰ ਇਹ ਧੁੱਪ ਗਰਮੀ ਜਿਹੜੀ ਲੱਗਦੀ ਆ ਨਾ, ਇਹ ਨਹੀਂ ਤੁਹਾਨੂੰ ਅੱਗੇ ਜਾ ਕੇ ਕਾਮਯਾਬੀ ਦੇ ਰਸਤੇ 'ਤੇ ਲੈ ਕੇ ਜਾਣਾ।
ਹੂੰ ਬਹੁਤ ਬਿਲਕੁਲ, ਧੰਨਵਾਦ ਜੀ। ਇੱਕ ਮਿੰਟ ਰੁਕੋ।
ਕਿੱਦਾਂ ਲੱਗਿਆ ਤੁਹਾਨੂੰ ਅੱਜ ਦਾ ਪ੍ਰੋਗਰਾਮ, ਕਿੱਦਾਂ ਲੱਗ ਰਿਹਾ, ਕਿਵੇਂ?
ਇਹ ਜਿਹੜਾ ਇਹ ਆਪਣਾ ਪੰਜਾਬੀ ਸੱਭਿਆਚਾਰਕ ਕਲੱਬ ਵੱਲੋਂ ਜਿਹੜਾ ਇਹ ਤੀਸਰਾ ਸੱਭਿਆਚਾਰਕ ਮੇਲਾ ਹੀ ਕਿਹਾ ਜਾ ਸਕਦਾ, ਜਿਹੜਾ ਇੱਕ ਮਹੀਨੇ ਦੇ ਵਿੱਚ ਬੱਚਿਆਂ ਦੀ ਤਿਆਰੀ ਕਰਾ ਕੇ ਪ੍ਰੋਗਰਾਮ ਕੀਤਾ ਗਿਆ, ਵਾਕਈ ਇਹ ਬਹੁਤ ਸ਼ਲਾਘਾਯੋਗ ਕਦਮ ਆ।
ਹੂੰ।
ਔਰ ਇਹਦੇ ਨਾਲ ਜਿਹੜਾ ਸਾਡਾ ਵਿਰਸਾ ਵਾ ਉਹਨੂੰ ਯਾਦ ਕੀਤਾ ਜਾਂਦਾ ਔਰ ਵਿਰਸੇ ਨੂੰ ਨਵੀਂ ਆਉਣ ਵਾਲੀ ਜਿਹੜੀ ਪਨੀਰੀ ਆ ਉਹਨੂੰ ਦਿਖਾਇਆ ਜਾਂਦਾ ਅਤੇ ਨਵੀਂ ਪਨੀਰੀ ਤੋਂ ਉਹ ਵਿਰਸੇ ਨੂੰ ਕਰਵਾਇਆ ਜਾਂਦਾ। ਸੋ ਮੈਂ ਸਮੁੱਚੀ ਟੀਮ ਦਾ, ਸਰਦਾਰ ਰਵਿੰਦਰ ਸਿੰਘ ਟੋਨੀ ਜੀ ਦੀ ਪ੍ਰਧਾਨਗੀ ਹੇਠ ਇਹ ਹੋ ਰਿਹਾ, ਬਹੁਤ ਵਧੀਆ ਕਦਮ ਆ। ਇਹਦੇ ਨਾਲ ਸਾਡੇ ਆਉਣ ਵਾਲੀ ਜਨਰੇਸ਼ਨ ਵਿਰਸੇ ਨੂੰ ਨਹੀਂ ਭੁੱਲਣਗੇ।
ਤੇ ਗਿੱਧਾ, ਭੰਗੜਾ, ਝੂਮਰ, ਜੁਗਨੀ, ਤੁਸੀਂ ਦੇਖਿਆ ਕਿਸ ਤਰ੍ਹਾਂ ਬੱਚਿਆਂ ਨੇ ਪਰਫਾਰਮ ਕੀਤੀ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਤੇ ਕੰਟੀਨਿਊਡ ਰਹਿਣੀ ਚਾਹੀਦੀ ਹੈ ਤਾਂ ਕਿ ਸਾਡਾ ਜਿਹੜਾ ਵਿਰਸਾ ਕਿਤੇ ਅਸੀਂ ਭੁੱਲ ਨਾ ਜਾਈਏ।
ਜਿਵੇਂ ਦੇਖਿਆ ਜਾਵੇ ਸਰ, ਇੰਨੀ ਗਰਮੀ ਪੈ ਰਹੀ ਸੀਗੀ ਅਤੇ ਬੱਚੇ ਇੱਕ ਤਾਂ ਏਸੀ ਵਿੱਚ ਨਹੀਂ ਰਹੇ, ਏਸੀ ਵਿੱਚੋਂ ਨਿਕਲਦੇ ਨਹੀਂ ਸੀ। ਦੂਜਾ ਦੇਖਿਆ ਜਾਵੇ ਬੱਚੇ ਜਾਂਦੇ ਜਾਂ ਬਾਹਰ ਕੁੱਲੂ ਮਨਾਲੀ ਜਾਂ ਕਿਤੇ ਘੁੰਮਣ ਹੋਵੇ, ਠੰਡੇ ਇਲਾਕੇ ਵਿੱਚ ਜਾਣਾ ਪਸੰਦ ਕਰਦੇ ਸੀ। ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਮੈਨੇਜ ਕੀਤਾ, ਕਿਸ ਤਰ੍ਹਾਂ ਇੱਥੇ ਕੀਤਾ?
ਦੇਖੋ, ਇਹਨਾਂ ਬੱਚਿਆਂ ਨੂੰ ਅਸੀਂ ਸਵੇਰੇ 5 ਵਜੇ ਪਰਫਾਰਮੈਂਸ ਜਿਹੜੀ ਸੀਗੀ ਉਹ ਕਰਨ ਵਾਸਤੇ ਬੁਲਾਇਆ ਖੁੱਲ੍ਹੇ ਲਾਅਨ ਦੇ ਵਿੱਚ, ਜਿੱਥੇ ਵਾਤਾਵਰਨ ਵੀ ਬਹੁਤ ਵਧੀਆ ਸੀ, ਤਾਂ ਬੱਚਿਆਂ ਨੇ ਉਸ ਚੀਜ਼ ਨੂੰ ਪਸੰਦ ਕੀਤਾ।
ਹੂੰ।
ਤੇ ਜਦੋਂ ਬੱਚੇ ਉਹ ਸਿੱਖ ਗਏ, ਹਰ ਬੱਚੇ ਦੇ ਮਨ ਦੀ ਆਸ ਹੁੰਦੀ ਹੈ ਕਿ ਅਸੀਂ ਆਪਣੀ ਪਰਫਾਰਮੈਂਸ ਵਧੀਆ ਕਰਕੇ ਦਿਖਾਈਏ, ਕਿਉਂਕਿ great man of the world come from amongst the common man.
ਹੂੰ।
ਜਿਹੜੇ ਮਹਾਨ ਵਿਅਕਤੀ ਹੁੰਦੇ ਉਹ ਆਮ ਆਦਮੀਆਂ ਵਿੱਚੋਂ ਹੀ ਨਿਕਲਦੇ ਆ। ਸਾਡੇ ਡਾਕਟਰ ਅਬਦੁਲ ਜੇ ਕਲਾਮ, ਸਾਡੇ ਦੇਸ਼ ਦੇ ਰਾਸ਼ਟਰਪਤੀ ਦੀ ਗੱਲ ਕਰੀਏ, ਉਹ ਆਮ ਸੀਗੇ।
ਹੂੰ।
ਸਰ ਮਿਲਖਾ ਸਿੰਘ ਇੱਕ ਆਮ ਵਿਅਕਤੀ ਸੀ, ਸਰ ਸੁਰਜੀਤ ਸਿੰਘ ਪਾਤਰ ਇੱਕ ਆਮ ਵਿਅਕਤੀ ਸੀ।
ਹਾਂਜੀ। ਹਾਂ, ਸੀਗੇ, ਹਾਂਜੀ।
ਸੋ ਮੈਂ ਗੱਲ ਕਰਦਾ ਮੈਂ ਕਿਸੇ ਦੀ ਵੀ ਗੱਲ ਕਰੀਏ, ਇੱਕ ਬਹੁਤ ਵੱਡੀ ਮਿਸਾਲ ਆ ਸਾਡੇ ਕੋਲ ਕਿ ਆਮ ਵਿਅਕਤੀ ਹੀ ਉਹਦੀਆਂ ਪੌੜੀਆਂ ਚੜ੍ਹਦੀਆਂ ਸਕਸੈਸ ਦੀਆਂ, ਕੋਈ ਵਿਸ਼ੇਸ਼ ਵਿਅਕਤੀ ਨਹੀਂ ਹੁੰਦੇ।
ਹਾਂਜੀ। ਹੂੰ। ਹੂੰ। ਹਾਂਜੀ।
ਸੋ ਇਹਦੇ 'ਚ ਤੁਸੀਂ ਦੇਖ ਰਹੇ ਹੋ ਬੱਚਿਆਂ ਨੇ ਆਪਣੀ ਪਰਫਾਰਮੈਂਸ ਦਿਖਾ ਕੇ ਆਪਣੇ ਟੈਲੈਂਟ ਨੂੰ ਅੱਗੇ ਵਧਾਇਆ।
ਸਰ, ਇਸ ਤਰ੍ਹਾਂ ਹੋਰ ਬਹੁਤ ਸਾਰੇ ਕਲੱਬ ਹੈਗੇ ਨੇ ਜਿਨ੍ਹਾਂ ਨੂੰ ਤੁਹਾਡੇ ਵਰਗੇ ਸੱਜਣਾਂ ਦੀ ਜ਼ਰੂਰਤ ਹੈ, ਕਿ ਉਹਨਾਂ ਦੀ ਬਾਂਹ ਫੜੀ ਜਾਏਗੀ ਸਰ?
ਇਹ ਦੇਖੋ, ਅਸੀਂ ਇਸ ਕਲੱਬ ਨੂੰ ਜਿਹੜਾ ਇਹ ਸਾਡਾ ਆਪਣਾ ਕਲੱਬ ਆ ਤੇ ਅਸੀਂ ਆਪਣੇ ਕਲੱਬ ਵੱਲੋਂ ਇਹਨੂੰ ਪੂਰਾ ਸਕਸੈਸ ਤੀਸਰਾ ਸੱਭਿਆਚਾਰਕ ਮੇਲਾ ਕਰਵਾਇਆ ਵਾ ਤੇ ਇਹ ਵਾਕਈ ਬਹੁਤ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਆ।
ਹੂੰ। ਹੂੰ। ਹੂੰ।
ਹੋਰ ਇੱਕ ਆਖਰੀ ਬਸ ਸਵਾਲ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਦੇਣੇ ਆ ਚਾਹੁੰਦੇ ਆ, ਨਸ਼ਾ ਛੱਡ ਕੇ ਇਸ ਸੱਭਿਆਚਾਰਕ ਵੱਲ ਜੁੜੋ।
ਹੂੰ।
ਨਸ਼ਾ ਤਾਂ ਤੁਹਾਡੇ ਪੈਸੇ ਨੂੰ ਖਰਚਾਉਂਦਾ, ਪਰ ਇਹ ਤੁਹਾਨੂੰ ਜਿੱਥੇ ਪੈਸਾ ਆਊਗਾ ਉੱਥੇ ਤੁਹਾਨੂੰ ਸ਼ੋਹਰਤ ਦੇ ਵਿੱਚ ਵੀ ਬਹੁਤ ਅੱਗੇ ਲੈ ਕੇ ਜਾਊ। Thank you.
ਬਹੁਤ ਬਹੁਤ ਧੰਨਵਾਦ।
ਧੰਨਵਾਦ।